ਫਗਵਾੜਾ ਸ਼ਹਿਰ ਦੇ ਵਿੱਚ ਮਸ਼ਹੂਰ ਗੁਪਤਾ ਹਸਪਤਾਲ ਐਂਡ ਮੈਟਰਨਿਟੀ ਹੋਮ ਵਿਖੇ ਬੱਚਿਆਂ ਦੇ ਰੋਗਾਂ ਦੇ ਮਾਹਰ doctor Lovepreet Singh, M B B S, M D Paediatrics, D M C Ludhiana, member I A P ਦੇ ਵੱਲੋਂ ਮਾਪਿਆਂ ਦੇ ਲਈ ਵਧੀਆ ਖੁਸ਼ਖਬਰੀ ਲਿਆਂਦੀ ਗਈ ਹੈ। ਦੱਸ ਦਈਏ ਕਿ ਹੁਣ ਬੱਚਿਆਂ ਦੀਆਂ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਬੜੇ ਘੱਟ ਰੇਟਾਂ ਦੇ ਵਿੱਚ ਹੋਣ ਵਾਲਾ ਹੈ। ਉਹਨਾਂ ਦੇ ਵੱਲੋਂ ਇਹ ਕਦਮ ਆਮ ਲੋਕਾਂ ਦੀ ਆਰਥਿਕ ਹਾਲਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਚੁੱਕਿਆ ਗਿਆ, ਤਾਂ ਜੋ ਹਰ ਵਰਗ ਦੇ ਮਾਪੇ ਆਪਣੇ ਬੱਚਿਆਂ ਨੂੰ ਸਹੀ ਇਲਾਜ ਦੇ ਸਕਣ। ਤੇ ਡਾਕਟਰ ਲਵਪ੍ਰੀਤ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਰੋਜ਼ਾਨਾ ਸਵੇਰੇ ਦਸ ਤੋਂ ਦੁਪਹਿਰ ਦੋ ਵਜੇ ਤੱਕ ਤੇ ਸ਼ਾਮ ਚਾਰ ਤੋਂ ਸੱਤ ਵਜੇ ਤੱਕ ਗੁਪਤਾ ਹਸਪਤਾਲ, ਗੁਰੂ ਹਰਗੋਬਿੰਦ ਨਗਰ, ਫਗਵਾੜਾ ਵਿਖੇ ਉਪਲਬਧ ਰਹਿੰਦੇ ਨੇ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਹਸਪਤਾਲ ਦੇ ਵਿੱਚ ਐਮਰਜੈਂਸੀ ਸੇਵਾ ਚੌਵੀ ਘੰਟੇ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਨਵਜੰਮੇ ਬੱਚੇ ਜਾਂ ਫਿਰ ਬੱਚੇ ਦੀ ਕੋਈ ਬਿਮਾਰੀ, ਬੱਚਿਆਂ ਦੀ ਗਰੋਥ, ਬੱਚਿਆਂ ਦੇ ਮਾਪੇ ਬੱਚਿਆਂ ਨੂੰ ਲੈ ਕੇ ਕਿਸੇ ਤਰੀਕੇ ਦੀ ਪਰੇਸ਼ਾਨੀ ਦੇ ਵਿੱਚ ਹੋਣ ਤਾਂ ਬਿਲਕੁਲ ਇੱਕ ਵਾਰ ਉਹਨਾਂ ਦੇ ਨਾਲ ਆ ਕੇ ਮਿਲ ਸਕਦੇ ਨੇ, ਤਾਂ ਜੋ ਸਮੇਂ ਸਿਰ ਬੱਚਿਆਂ ਨੂੰ ਇਲਾਜ ਦਿੱਤਾ ਜਾ ਸਕੇ। ਮਾਪਿਆਂ ਦੇ ਵੱਲੋਂ ਵੀ ਡਾਕਟਰ ਸਾਹਿਬ ਦੀ ਇਸ ਪਹਿਲਕਦਮੀ ਦੀ ਬੜੀ ਸਰਾਹਨਾ ਕੀਤੀ ਗਈ, ਕਿਉਂਕਿ ਇਲਾਜ ਦੀ ਉੱਚੀ ਗੁਣਵੱਤਾ ਦੇ ਨਾਲ ਨਾਲ ਖਰਚਾ ਕਾਫੀ ਘੱਟ ਹੈ। ਇਹ ਕਦਮ ਫਗਵਾੜਾ ਸ਼ਹਿਰ ਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਇੱਕ ਚੰਗੀ ਉਦਾਹਰਣ ਬਣ ਸਕਦਾ ਹੈ ਕਿ ਜੇਕਰ ਡਾਕਟਰੀ ਪੇਸ਼ਾ ਸੇਵਾ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤਾ ਜਾਵੇ ਤਾਂ ਸਮਾਜ ਦੀਆਂ ਕਈ ਮੁਸ਼ਕਲਾਂ ਹੱਲ ਹੋ ਸਕਦੀਆਂ ਨੇ। ਇਸ ਮੌਕੇ ਫਗਵਾੜਾ ਨਿਊਜ਼ ਦੇ ਨਾਲ ਗੱਲਬਾਤ ਕਰਦਿਆਂ ਬੱਚਿਆਂ ਦੇ ਰੋਗਾਂ ਦੇ ਮਾਹਰ ਡਾਕਟਰ ਲਵਪ੍ਰੀਤ ਦੇ ਵੱਲੋਂ ਜਾਣਕਾਰੀ ਦਿੰਦਿਆਂ ਕੀ ਕਿਹਾ ਗਿਆ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਲਵਪ੍ਰੀਤ ਸਿੰਘ ਹੈ। ਮੈਂ ਬੱਚਿਆਂ ਦਾ ਡਾਕਟਰ ਹਾਂ। ਮੈਂ ਆਪਣੀ ਪੜ੍ਹਾਈ ਦਇਆਨੰਦ ਮੈਡੀਕਲ ਕਾਲਜ ਲੁਧਿਆਣੇ ਤੋਂ ਕੀਤੀ ਹੈ, ਡੀਐਮਸੀ ਤੋਂ, ਤੇ ਇੱਥੇ ਮੈਂ ਬਤੌਰ ਅ, ਬੱਚਿਆਂ ਦਾ ਡਾਕਟਰ ਗੁਪਤਾ ਹਸਪੀਟਲ ਮੈਟਰਨਿਟੀ ਹੋਮ ਹਰਗੋਬਿੰਦ ਨਗਰ ਦੇ ਵਿੱਚ ਕੰਮ ਕਰ ਰਿਹਾ। ਅਸੀਂ ਬੱਚਿਆਂ ਦੀ ਨਿਊ ਬੋਰਨ ਬੱਚੇ, ਇੱਕ ਨਵਜਾਤ ਬੱਚੇ ਔਰ ਉਹਨਾਂ ਦੀ ਦੇਖਭਾਲ ਔਰ ਉਹਨਾਂ ਦੀ ਨਿਊਟ੍ਰੀਸ਼ਨ ਔਰ ਉਹਨਾਂ ਦੇ ਟੀਕਾਕਰਨ ਔਰ ਉਹਨਾਂ ਦੀ ਗਰੋਥ ਦੇ ਬਾਰੇ ਜਾਂ ਕਿਸੇ ਵੀ ਤਰ੍ਹਾਂ ਦੀ ਬੱਚੇ ਦੀ ਬਿਮਾਰੀਆਂ ਦਾ ਇੱਕ ਸਸਤੇ ਦਾਮਾਂ ਦੇ ਵਿੱਚ ਇਲਾਜ ਕਰਦੇ ਹਾਂ, ਉਹਨਾਂ ਦੀ ਦੇਖਭਾਲ ਕਰਦੇ ਹਾਂ। ਤੇ ਜੇ ਤੁਹਾਡੇ ਬੱਚੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਹੈ ਤਾਂ ਤੁਸੀਂ ਸਾਡੇ ਕੋਲ ਗੁਪਤਾ ਹਸਪੀਟਲ ਐਂਡ ਮੈਟਰਨਿਟੀ ਹੋਮ ਦੇ ਵਿੱਚ ਆ ਕੇ ਮਿਲ ਸਕਦੇ ਹੋ। ਧੰਨਵਾਦ।
ਤੇ ਡਾਕਟਰ ਸਾਹਿਬ, ਤੁਹਾਡੀ ਟਾਈਮਿੰਗ ਵਗੈਰਾ ਜੇ ਤੁਹਾਨੂੰ ਮਿਲਣਾ ਹੋਵੇ ਕਿਸੇ ਨੇ?
ਸਵੇਰੇ ਦਸ ਤੋਂ ਦੋ ਵਜੇ ਦੇ ਵਿੱਚ ਔਰ ਸ਼ਾਮੀ ਚਾਰ ਤੋਂ ਸੱਤ ਵਜੇ ਦੇ ਵਿੱਚ। ਐਮਰਜੈਂਸੀ ਚੌਵੀ ਘੰਟੇ ਅਵੇਲੇਬਲ ਹੈ ਜੀ।